Hallelujah, thank you, Jesus. Turn your vado, turn Thank you, Lord Jesus. Turn your vado, turn your vado, permission. ਤਾਰੇ ਸਭਨਾਂ ਦਾ ਸਵਾਗਤ ਕਰਦੇ ਆ ਜਿੰਨੇ ਜਨ ਅੱਜ ਦੀ ਜੀਵਤ ਪਰਮੇਸ਼ਰ ਦੀ ਜੀਵਤ ਪ੍ਰੈਜ਼ੈਂਸ ਇਨ ਹਾਲੀਜੂਡ ਚੁੱਕਿਆ ਇਸ ਗ੍ਰੇਸ ਦੇ ਨੀਚੇ ਆ ਚੁੱਕਿਆ ਅੱਜ ਦੀਸ ਮਾਰਨਿੰਗ ਪ੍ਰਾਰਥਨਾ ਦੇ ਨਾਲ ਜੁੜ ਚੁੱਕਿਆ ਸੋ ਜਿੰਨੇ ਜਨ ਜੁੜ ਚੁੱਕਿਆ ਆਪਣੇ ਹੱਥਾਂ ਨੂੰ ਉਠਾਓ ਇਸ ਅੰਮ੍ਰਿਤ ਓਲੇ ਪਰਮੇਸ਼ਰ ਦੇ ਲਈ ਤੁਸੀਂ ਤਿਆਰੀ ਕਰਕੇ ਉਡੀਕ ਵਿੱਚ ਬੈਠੇ ਹੋ ਔਰ ਮੇਰਾ ਫੇਥ ਆ ਜਿੱਦਾਂ ਤੁਸੀਂ ਉਡੀਕ ਵਿੱਚ ਪਰਮੇਸ਼ਰ ਦੀ ਦਇਆ ਤਾਨੂੰ ਛੂਵੇਗੀ ਤੁਹਾਨੂੰ ਬLES ਕਰੇਗਾ ਪਰਮੇਸ਼ਰ ਤੁਹਾਨੂੰ ਉੱਚਾ ਕਰੇਗਾ ਤੁਹਾਨੂੰ ਉੱਚਾ ਸਥਾਨਾਂ ਤੇ ਬਿਠਾਵੇਗਾ ਅੱਜ ਤੁਹਾਡਾ ਦਿਨ ਨੇ ਅੱਜ ਤੜੀਆਂ ਪ੍ਰਾਰਥਨਾਵਾਂ ਦੇ ਦੁਆਰਾ ਪਰਮੇਸ਼ਰ ਤੁਹਾਡੇ ਬੰਦ ਰਸਤਿਆਂ ਨੂੰ ਖੋਲੇਗਾ ਸੋ ਸਭ ਜਨ ਆਪਣੇ ਹੱਥਾਂ ਨੂੰ ਉਠਾਓ ਧੰਨਵਾਦ ਦੀਆਂ ਪੇਟਾਂ ਦੇ ਨਾਲ ਜੈ ਜੈਕਾਰਿਆਂ ਦੇ ਨਾਲ ਉਹਦੀ ਤਾਰੀਫ ਕਰਦਿਆਂ ਹਾਂ ਉਹਦੇ ਨਾਮ ਨੂੰ ਧੰਨਵਾਦ ਦਿੰਦਿਆਂ ਹਾਂ ਉਹਦੇ ਨਾਮ ਨੂੰ ਜਲਾਲ ਦਿੰਦਿਆਂ ਹਾਂ ਉਸ ਦੇ ਨਾਮ ਨੂੰ ਉੱਚਾ ਕਰਦਿਆਂ ਹੋਇਆਂ ਦੀ ਤਾਰੀਫ਼ ਕਰਦਿਆਂ ਹੋਦੀ ਉਹਦੀ ਜ਼ਿੰਦਾ ਪ੍ਰੈਜ਼ੈਂਸ ਦੇ ਵਿੱਚ ਪਰਵੇਸ਼ ਕਰੋ ਉਹਦੀਆਂ ਪੱਲੀਆਂ ਨੂੰ ਯਾਦ ਕਰਦਿਆਂ ਹੋਇਆਂ ਕਹਿੰਦਾ ਹਾਂ ਕਿ ਪਰਮੇਸ਼ਰ ਤੇਰਾ ਧੰਨਵਾਦ ਕਰਦਿਆਂ ਤੇਰੀ করুণਾ ਦੇ ਲਈ ਤੇਰੀ ਦਇਆ ਦੇ ਲਈ ਤੇਰੇ ਅਨੁਗ੍ਰਹਿ ਦੇ ਲਈ ਪਰਮੇਸ਼ਰ ਤੇਰੀ ਜੀਵਿਤ ਸਾਮਰ ਦੇ ਲਈ ਪਿਤਾ ਖੁਦਾਵਨ ਯਾਵਾ ਪਰਮੇਸ਼ਰ ਤੇਰੀਆਂ तमाम ਪਲਿਆਈਆਂ ਜੋ ਤੂੰ ਸਾਡੇ ਜੀਵਨ ਦੇ ਉੱਤੇ ਦਿਨ ਪ੍ਰਤੀ ਦਿਨ ਪਰਮੇਸ਼ਰ ਸਾਡੀ ਲਾਈਫ ਦੇ ਉੱਤੇ ਕਰਦਾ ਸਾਡੇ ਜੀਵਨ ਦੇ ਉੱਤੇ ਕਰਦਾ ਪਰਮੇਸ਼ਰ ਅਸੀਂ ਤੇਰਾ ਧੰਨਵਾਦ ਕਰਦੇ ਪਿਤਾ ਮੈਂ ਜਾਣਦਾ ਖੁਦਾਵਨ ਮੈਂ ਤੇਰੇ ਵਿੱਚ ਪਨਾ ਲੈਣ ਦਾ ਤੂੰ ਮੇਰੇ ਛੁਪਨੇ ਦੀ ਜਗ੍ਹਾ ਪਰਮੇਸ਼ਰ ਤੂੰ ਆਪਣੇ ਪਰਾਂ ਦੇ ਹੇਠ ਮੈਨੂੰ ਛੁਪਾਇਆ ਖੁਦਾਵਨ ਖੁਦਾ ਖੁਦਾਵਨ ਅੱਜ ਮੈਂ ਤੇਰੀ ਹਜ਼ੂਰੀ ਵਿੱਚੋਂ ਪਰਮੇਸ਼ਰ ਖੁਦਾਵਨ ਖੁਦਾ ਅੱਜ ਮੈਂ ਤੇਰੇ जीवित पवित्र हजूरी ਦੇ ਵਿੱਚ ਉਸ सेम ਨਹੀਂ ਜਾਵਾਂਗਾ ਲਾਰਡ ਕਿਉਂਕਿ ਖੁਦਾਵਨ ਮੈਂ ਆਇਆ ਨਹੀਂ ਬਲਕਿ ਲਿਆਇਆ ਗਿਆ ਲਿਆਈ ਗਈਆਂ ਨਾਤਾ ਬਲ ਨਾਤਾ ਸ਼ਕਤੀ ਨਾ ਪਰ ਤੇਰੀ ਆਤਮਾ ਦੇ ਦੁਆਰਾ ਸਬਕ ਉਹ ਕਿ ਖੁਦਾਵਨ پاک ਰੂਹ ਸੀ ਤੇਰਾ ਸਵਾਗਤ ਕਰਦਿਆਂ ਗੁੱਡ ਮਾਰਨਿੰਗ ਹੌਲੀ ਸਪਿਰਟ ਵੀ ਵੈਲਕਮ ਯੂ ਇਨ ਦਾ ਮਾਈਟੀ ਨੇਮ ਆਫ ਜੀਸਸ ਪਾਕ ਤੇ ਪਵਿੱਤਰ ਪਰਮੇਸ਼ਰ ਸਿਧਰਾ ਸਵਾਗਤ ਕਰਦਿਆਂ ਤੇ ਅੱਗੇ ਸਮਰਪਿਤ ਹੁੰਨੇ ਸਰੈਂਡਰ ਹੁੰਨੇ ਚੁੱਕ ਜਾਣੇ ਆਪਣੇ ਆਪ ਨੂੰ ਤੇਰੇ ਹੱਥਾਂ ਚ ਦਿਨੇ ਆ ਪਰਮੇਸ਼ਰ ਆਪਣੇ ਆਪ ਨੂੰ ਤੇਰੇ ਹੱਥਾਂ ਚ ਸਰੈਂਡਰ ਕਰਦਿਆਂ ਪਰਮੇਸ਼ਰ ਖੁਦਾਵੰ ਤਾਂ ਕਿ ਅੱਜ ਤੂੰ ਸਾਨੂੰ ਛੂਏ ਸਾਡੀ ਗਵਾਹੀ ਕਰ ਪਰਮੇਸ਼ਰ ਪ੍ਰਾਰਥਨਾ ਦੇ ਵਿੱਚ ਸਾਨੂੰ ਪ੍ਰਾਰਥਨਾ ਕਰਨੀ ਸਿਖਾ ਖੁਦਾਵੰ ਖੁਦਾਵੰ ਤੇਰੇ ਅੱਗੇ ਬੈਠਣਾ ਸਿਖਾ ਤੇਰੀ ਆਵਾਜ਼ ਨੂੰ ਸੁਣਨਾ ਸਿਖਾ ਪਰਮੇਸ਼ਰ ਕੁਦਾਵਨ ਤੇਰੀ ਅਗਵਾਹੀ ਦੇ ਵਿੱਚ ਚੱਲਣਾ ਸਿਖਾ ਤੇਰੇ ਦੱਸੇ ਮਾਰਗਾਂ ਤੇ ਚੱਲਣਾ ਸਿਖਾ ਸਾਨੂੰ ਈਸ਼ਵਰੀ ਬੁੱద్ధి ਦੇ ਪਿਤਾ ਉਹ ਹਕਮਤ ਵਾਲਾ ਮਨ ਦੇ ਸਮਰਥੀ ਪਰਮੇਸ਼ਰ ਅੱਜ ਮੈਨੂੰ ਛੂ ਤੇਰਾ ਆਤਮ ਮੇਤੇ ਉਤਰੇ ਤੇਰੀ ਦਇਆ ਮੈਨੂੰ ਕੇਰ ਰਵੇ ਤੇਰੀ ਸਮਰਥ ਮੇਰੇ ਜੀਵਨ ਦੇ ਉੱਤੇ ਆਵੇ ਤੇਰਾ ਮਸਾ ਮੇਰੇ ਜੀਵਨ ਦੇ ਉੱਤੇ ਕਾਰਿਆ ਕਰੇ ਸਭ ਸ਼ਕਤੀਮਾਨ ਪਰਮੇਸ਼ਰ ਤੇਰੀਆਂ तमाम ਪਲਿਆਈਆਂ ਨੂੰ ਮੈਂ ਯਾਦ ਕਰਦਾ ਹਾਂ ਸੋ ਸਭ ਜਨ ਆਪਣੀ ਜ਼ੁਬਾਨਾਂ ਨੂੰ ਖੋਲ ਕੇ ਗੈਰ ਜ਼ੁਬਾਨ ਚ ਪ੍ਰਾਰਥਨਾ ਕਰੋ ਕਿਉਂਕਿ ਵਚਨ ਦੇ ਵਿੱਚ ਲਿਖਿਆ ਜਿੰਨੇ ਹੀ ਗੈਰ ਜ਼ੁਬਾਨ ਚ ਪ੍ਰਾਰਥਨਾ ਕਰਦੇ ਹੋ ਪਿਤਾ ਦੇ ਨਾਲ ਪੇਧ ਦੀਆਂ ਆਪਣੇ ਹੈਵਨਲੀ ਫਾਦਰ ਦੇ ਨਾਲ ਆਪਣੇ ਸਵਰਗੀ ਪਿਤਾ ਦੇ ਨਾਲ ਪੇਧ ਦੀਆਂ ਗੱਲਾਂ ਨੂੰ ਕਰਦਾ ਪਰਮੇਸ਼ਾ ਆਪਣੀਆਂ ਗਹਿਰੀਆਂ ਗੱਲਾਂ ਤੜੀ ਤੇ ਜ਼ਾਹਿਰ ਕਰਦਾ ਆਪਣੇ ਵਚਨ ਨੂੰ ਤੜੀ ਤੇ ਜ਼ਾਹਿਰ ਕਰਦੇ ਆਪਣੇ ਮੂੰਹ ਦੇ ਪ੍ਰਕਾਸ਼ ਨੂੰ ਤੁਹਾਡੇ ਤੋਂ ਚਮਕਾਉਂਦਾ ਜਿੱਦਾਂ ਹੀ ਤੁਸੀਂ ਗੈਰ ਜ਼ੁਬਾਨ ਚ ਪ੍ਰਾਰਥਨਾ ਕਰਦੇ ਤੁਸੀਂ ਆਪਣੀ ਹੀਲਿੰਗ ਨੂੰ ਲੈਣੇ ਆਪਣੀ ਡਿਲੀਵਰੈਂਸ ਨੂੰ ਲੈਣੇ ਆਪਣੀ ਫੈਮਿਲੀ ਤੇ ਤੇ छुटਕਾਰੀ ਨੂੰ ਰਿਲੀਜ਼ ਕਰਦੇ ਹੋ ਕਿ ਕਿ ਪਰਮੇਸ਼ਰ ਜਦ ਤੁਸੀਂ ਗੈਰ ਜ਼ੁਬਾਨ ਦੇ ਵਿੱਚ ਪ੍ਰਾਰਥਨਾ ਕਰਦੇ ਪਰਮੇਸ਼ਰ ਤਾਂ ਨੂੰ ਵੱਡੇ ਭੇਤਾਂ ਦੇ ਨਾਲ ਤੁਹਾਡੇ ਤੁਹਾਡੀਆਂ ਟੈਸਟਮਨੀਜ਼ ਦੇ ਨਾਲ ਤੁਹਾਨੂੰ ਖੜੇ ਕਰਦਾ ਸੋ ਸਭ ਜਨ ਕਹੋ ਕਿ ਪਰਮੇਸ਼ਰ ਆਇ ਤੇਰਾ ਰੂਹ ਮੈਨੂੰ ਛੂਵੇ ਅੱਜ ਮੇਰੇ ਹੋਟਾਂ ਨੂੰ ਟੱਚ ਕਰ ਮੈਂ ਗੈਰ ਜ਼ੁਬਾਨ ਦੇ ਨਾਲ ਪਰ ਜਾਵਾਂ ਪਰਮੇਸ਼ਰ ਤਾਂ ਕਿ ਤੇਰੀ ਗਹਿਰੀਆਂ ਪਵਿੱਤਰ ਗੱਲਾਂ ਨੂੰ ਤੇਰੇ ਪੇਤਾਂ ਨੂੰ ਮੈਂ ਲੈ ਪਾਵਾਂ ਪਰਮੇਸ਼ਰ ਤੇਰੇ ਅਨੁਗ੍ਰਹਿ ਨੂੰ ਤੇਰੀ ਸਾਮਰਤ ਨੂੰ ਮੈਂ ਪਾਵਾਂ ਪਰਮੇਸ਼ਰ ਤੇਰੇ ਗ੍ਰੇਸ ਨੂੰ ਮੈਂ ਲੈ ਪਾਵਾਂ ਖੁਦਾਵਨ ਖੁਦਾ ਤੇਰੇ ਅੰਤ ਤੇਰੀ ਦਇਆ ਨੂੰ ਮੈਂ ਲੈ ਪਾਵਾਂ ਪਰਮੇਸ਼ਰ ਅੱਜ ਮੇਰੇ ਤੇ ਦਇਆ ਕਰ ਰੇ ਬੋਰੋਸ਼ੇ ਕੇਥੇ ਨੀਲੇ ਰੇ ਬੋਰੋਸ਼ੀ ਕਥਨ ਨਲਾਰਾ ਬਾਰਾ ਸ਼ਖਾਥਨ ਨਲਾਰਾ ਬਾਬਾ ਬਾਬਾ ਰੇ ਬੋਰੋ ਯੋਕੋਤੋਨੋ ਲੋ ਰੋ ਬੋਰੋਸ਼ੇ ਕੇਥੇ ਨੀਲੇ ਰੇ ਬੇਰੇਸ਼ੇ ਕੇਥੇ ਨੀਲੇ ਰੇ ਬੇਰੇਸ਼ੇ ਕੇਥੇ ਨੀਲੇ ਰੇ ਬੇਰੇ

ਪਵਿੱਤਰ ਆਤਮਾ ਜਿਨਨੇ ਜਨ ਗੈਰ ਜ਼ੁਬਾਨ ਚ ਪ੍ਰਾਰਥਨਾ ਕਰੇ ਇੱਕ ਇੱਕ ਜਨ ਨੂੰ ਪਰਦੇ ਆਪਣੀ ਆਤਮਾ ਆਪਣੀ ਸਮਰਥ ਦੇ ਨਾਲ ਖੁਦਾਵਨ ਇੱਕ ਇੱਕ ਜਨ ਤੇ ਤੇਰੇ ਤੇਰੀ ਗੈਰ ਜ਼ੁਬਾਨ ਦਾ ਮਸਾ ਉਤਰੇ ਪਰਮੇਸ਼ਰ ਤੇਰਾ ਬਿਸ਼ੇਕ ਉਤਰੇ ਤੇਰੇ ਤੇਰੇ ਨੌ ਵਰਦਾਨ ਤੇਰੇ ਲੋਕਾਂ ਤੇ ਤੇਰੇ ਨੌ ਫਲ ਐਂਟਰ ਕਰਨ ਰਾਈਟ ਨਾ ਯੇਸ਼ੂ ਮਸੀਹ ਦੇ ਨਾਮ ਚ ਇਹ ਤੇਰੇ ਆਤਮਿਕ ਫਲਾਂ ਦੇ ਨਾਲ ਪਰਜਣ ਪਵਿੱਤਰ ਆਤਮਾ ਤੇਰੀ ਸਮਰਥੇ ਨਤ ਉਤਰੇ ਤੇਰਾ ਗ੍ਰੇਸ ਉਤਰੇ ਹੌਲੀ ਗੋਸ ਫਾਇਰ ਇਨ ਦਾ ਨੇਮ ਆਫ ਜੀਸਸ ਪਵਿੱਤਰ ਆਤਮਾ ਛੂਲੇ ਇੱਕ ਜਨ ਨੂੰ ਇੱਕ ਇੱਕ ਪਰਮੇਸ਼ਰ ਰੂਹ ਨੂੰ ਪਰਮੇਸ਼ਰ ਟਟ ਕਾ ਟੱਚ ਕਰ ਟੱਚ ਕਰ ਪਰਮੇਸ਼ਰ ਤੂੰ ਕਿਵੇਂ ਅੰਤ ਦਿਨਾਂ ਚ ਆਪਣੇ ਆਤਮਾ ਨੂੰ ਪਾਣੀ ਦੀ ਤਰ੍ਹਾਂ ਆਪਣੇ ਲੋਕਾਂ ਦੇ ਉੱਤੇ ਬਹਾਹ ਦਵਾਂਗਾ ਅੱਜ ਤੇਰਾ ਆਤਮਾ ਤੇਰੇ ਲੋਕਾਂ ਤੇ ਉਤਰੇ ਤੇਰਾ ਮਸਾ ਤੇਰੇ ਲੋਕਾਂ ਤੇ ਉਤਰੇ ਤੇਰਾ ਅਭਿਸ਼ੇਕ ਤੇਰੇ ਲੋਕਾਂ ਤੇ ਉਤਰੇ ਹੌਲੀ ਗੋਸ ਤੇਰੀ ਫਾਇਰ ਕਾਰਿਆ ਕਰੇ ਤੇਰਾ ਮਸਾ ਕਾਰਿਆ ਕਰੇ ਤੇਰਾ ਅਭਿਸ਼ੇਕ ਕਾਰਿਆ ਕਰੇ ਟੱਚ ਦਾ ਹੌਲੀ ਗੋਸ ਪਵਿੱਤਰ ਆਤਮਾ ਤੇਰੀ ਸਾਮਰਥ ਇੱਕ ਇੱਕ ਜਨ ਤੇ ਉਤਰੇ ਲਾਰਡ ਰਿਪੋਰੋਸ਼ੇ ਕੇ ਤੇਨ ਲਿਰੇ ਬਰੇ ਯੇਸ਼ੂ ਮਸੀਹ ਦੇ ਨਾਮ ਚ ਕਿ ਇੱਕ ਜਨ ਮਸਾ ਹੋ ਜਾਵੇ ਇੱਕ ਇੱਕ ਜਨ ਤੇ ਤੇਰੇ ਲੋਹ ਦੀ ਸਮਰਥ ਕਾਰਿਆ ਕਰੇ ਇੱਕ ਇੱਕ ਜਨ ਪਰਮੇਸ਼ਰ ਢਿਲਵਰ ਹੋਵੇ ਚੰਗਾ ਹੋਵੇ ਪਰਮੇਸ਼ਰ ਤੇਰੇ ਜੀਵਿਤ ਨਾਮ ਚ ਇੱਕ ਇੱਕ ਜਨ ਤੇ ਤੇਰਾ ਉਧਾਰ ਉਤਰੇ ਪਰਮੇਸ਼ਰ ਤੇਰੀ ਦਇਆ ਤੇਰੀ ਕਰੂਨਾ ਕਾਰਿਆ ਕਰੇ ਇੱਕ ਇੱਕ ਜਨ ਤੇ ਉੱਤੇ ਪਰਮੇਸ਼ਰ ਤੇਰੇ ਮੂੰਹ ਦਾ ਪ੍ਰਕਾਸ਼ ਚਮਕੇ ਖੁਦਾਵਨ ਖੁਦਾ ਰਬ ਬੋਰਸ਼ੇ ਕੇ ਤੈਨ ਨੇ ਲੇ ਰੇ ਬਰੇ ਯੇਸ਼ੂ ਮਸੀਹ ਦੇ ਨਾਮ ਚ ਪਿਤਾ ਤੇਰਾ ਗ੍ਰੇਸ ਇੱਕ ਇੱਕ ਜਨ ਨੂੰ ਛੂ ਲਵੇ ਰਾਖਾ ਤਨ ਲਰਬਾਰਾ ਸ਼ਖਾ ਤਨ ਲਰਬਾਰਾ ਰੋ ਬੋ ਰੋਕੋ ਤੋ ਨੋ ਲੋ ਰੋ ਬੋ ਸ਼ਕੇਤ ਨੇ ਲੇ ਰੇ ਬੇਰੇ ਸ਼ਕੇਤ ਨੇ ਲੇ ਰੇ ਬੇਰੇ ਸ਼ਕੇਤ ਨੇ ਲੇ ਰੇ ਬੇਰੇ ਸੋ ਸਭ ਜਨ ਆਪਣੇ ਆਪ ਨੂੰ ਤਿਆਰ ਕਰਦੇ ਹਾਂ ਅੱਜ ਦੇ ਵਚਨ ਦੇ ਲਈ ਕਹਿੰਦੇ ਹਾਂ ਕਿ ਪਰਮੇਸ਼ਰ ਮੈਂ ਤੇਰੇ ਮੂੰਹ ਦੀਆਂ ਗੱਲਾਂ ਨੂੰ ਸੁਣਨ ਦੇ ਲਈ ਤਿਆਰ ਅੱਜ ਦੀ ਰੋਜ਼ ਦੀ ਰੋਟੀ ਤੋਂ ਮੈਨੂੰ ਦੇ ਪਰਮੇਸ਼ਰ आई देव वचन ਦੇ ਦੁਆਰਾ ਮੈਨਾਂ ਗੱਲ ਕਰ ਵੱਡੇ ਗਹਿਰੇ ਪੀਤ ਨੂੰ ਅੱਜ ਮੇਰੇ ਤੇ ਜ਼ਾਹਿਰ ਕਰ ਪਰਮੇਸ਼ਰ ਖੁਦਾਵੰ ਮੈਨੂੰ ਆਉਣ ਵਾਲੀਆਂ ਸਾਰੀਆਂ ਤਬਾਹੀਆਂ ਤੋਂ ਬਚਾ ਕਿਉਂਕਿ ਤੂੰ ਆਪਣੇ वचन ਨੂੰ ਪੇਸ਼ ਕੇ ਚੰਗਿਆ ਕਰਦਾਉਣ ਵਾਲੀਆਂ ਸਾਰੀਆਂ ਤਬਾਹੀਆਂ ਤੋਂ ਬਚਾਉਣਾ ਔਰ ਮੇਰਾ ਫੇਥ ਆ ਪਰਮੇਸ਼ਾ 아이 ਦੇ वचन ਦੇ ਦੁਆਰਾ ਤੁਸੀਂ ਮੈਨਾਂ ਗੱਲ ਕਰਨ ਜਾ ਰਿਹਾ ਕਹੋ ਕਿ ਪਰਮੇਸ਼ਰ ਅੱਜ ਮੈਂ ਤੇਰੀ ਆਵਾਜ਼ ਨੂੰ ਸੁਣਨ ਜਾ ਰਿਹਾ ਪਰਮੇਸ਼ਰ ਤੂੰ ਮੇਰੀ ਲਾਈਫ ਤੇ ਮੈਨੂੰ ਮੈਨੂੰ ਬles ਕਰਨ ਜਾ ਰਿਹਾ ਪਰਮੇਸ਼ਰ ਤੇਰੀ ਵੱਡੀ ਦਇਆ ਤੇਰੀ ਵੱਡੀ করুণਾ ਦਿਲੇ ਮੈਂ ਤੇਰਾ ਧੰਨਵਾਦ ਕਰਦਾ ਔਰ ਆਇਦੇ ਵੱਟਨ ਜੀਵਨਾ ਚ 100 ਗੁਣਾ ਫਲ ਲੈ ਕੇ ਆਵੀਂ ਪ੍ਰਭੂ ਯੇਸ਼ੂ ਮਸੀਹ ਦੇ ਨਾਮ ਦੇ ਵਿੱਚ ਹਰ ਇੱਕ ਜਨ ਮੇਰੇ ਨਾਲ ਇੱਕ ਮਨ ਹੋ ਕੇ ਆਇਦੇ ਵੱਟਨ ਨੂੰ ਪੜਾਂਗੇ ਸੁਣਾਂਗੇ ਔਰ ਬਹੁਤਿਆਂ ਨੂੰ ਸੁਣਾਵਾਂਗੇ ਔਰ ਬਹੁਤਿਆਂ ਨੂੰ ਖੁਦ ਚੱਲਾਂਗੇ ਔਰ ਬਹੁਤਿਆਂ ਨੂੰ ਚਲਾਵਾਂਗੇ ਯੇਸ਼ੂ ਮਸੀਹ ਦੇ ਨਾਮ ਦੇ ਵਿੱਚ ਹੇ ਸੈਨਾ ਦੇ ਯਹਵਾ ਤੇਰੇ ਡੇਰੇ ਕਿੰਨੇ ਪ੍ਰੀਮ ਰਤੇ ਹਨ ਮੇਰਾ ਜੀ ਯਹਵਾ ਦੀਆਂ ਦਰਗਾਹਾਂ ਲਈ ਤਰਸਦਾ ਸਗੋਂ ਖੁਸਦਾ ਜਾਂਦਾ ਹੈ ਮੇਰਾ ਤਨ ਮਨ ਜੋਉਂਦੇ ਪਰਮੇਸ਼ਰ ਲਈ ਗਾਰਾ ਗੁਜਾਉਂਦਾ ਹੈ। ਹੇ ਸਹਨਾ ਦੇ ਯਹਵਾ ਮੇਰੇ ਪਾਤਸ਼ਾਹ ਤੇ ਮੇਰੇ ਪਰਮੇਸ਼ਰ ਤੇਰੀਆਂ ਜਗਵੇਦੀਆਂ ਵਿੱਚ ਚਿੜੀ ਨੇ ਆਪਣੇ ਘਰ ਲਈ ਅਤੇ ਬਾਲ ਕਟਾਰੇ ਨੇ ਆਪਣੇ ਬੂਟਾ ਲਈ ਰੱਖਣ ਲਈ ਆਲਣਾ ਪਾਇਆ ਹੈ। ਤਨ ਉਹ ਹਨ ਜਿਹੜੇ ਤੇਰੇ ਪਵਨ ਵਿੱਚ ਵਸਦੇ ਹਨ ਉਹ ਨਿਤ ਤੇਰੀ ਉਸਤਤ ਕਰਨਗੇ ਤਨ ਉਹ ਆਦਮੀ ਹੈ ਜਿਹਦਾ ਬਲ ਤੇਰੀ ਵੱਲੋਂ ਹੈ। ਜਿਹਦੇ ਮਨ ਵਿੱਚ ਤੇਰੇ ਮਾਰਗ ਹਨ ਉਬਾਕਾਂ ਦੀ ਵਾਦੀ ਦੇ ਵਿੱਚ ਦੀ ਲੰਗਦਿਆਂ ਉੱਥੇ ਪਾਣੀ ਦੇ ਚਸ਼ਮੇ ਵਗਾ ਦਿੰਦੇ ਹਨ ਸਗੋਂ ਪਹਿਲਾ ਮੀ ਉਸ ਨੂੰ ਬਰਕਤ ਨਾਲ ਟੱਕ ਲੈਂਦਾ ਹੈ ਉਹ ਬਲ ਤੇ ਬਲ ਪਾਉਂਦੇ ਚਲੇ ਜਾਂਦੇ ਹਨ ਉਹਨਾਂ ਵਿੱਚੋਂ ਹਰੇਕ ਸਯੂਨ ਵਿੱਚ ਪਰਮੇਸ਼ੁਰ ਅਗੇ ਵਿਖਾਈ ਦਿੰਦਾ ਹੈ ਇਸਹੈਨਾ ਦੇ ਯਹੋਵਾ ਦੇ ਪਰਮੇਸ਼ਰ ਮੇਰੀ ਬੇਨਤੀ ਸੁਣ ਹੈ ਯਾਕੂਬ ਦੇ ਪਰਮੇਸ਼ਰ ਆਪਣਾ ਕੰਨ ਲਾ ਹੈ ਸਾਡੀ ਟਾਲ ਵੇਖ ਹੈ ਪਰਮੇਸ਼ਰ ਆਪਣੇ ਮਸੀਹ ਦੇ ਮੁਖੜੇ ਵਲ ਧਿਆਨ ਕਰ ਤੇਰੀ ਦਰਗਾਹ ਵਿੱਚ ਤਾਂ ਇੱਕ ਦਿਨ ਹਜ਼ਾਰ ਦਿਨਾਂ ਨਾਲੋਂ ਚੰਗਾ ਹੈ ਮੈਂ ਆਪਣੇ ਪਰਮੇਸ਼ਰ ਦੇ ਪਵੰਦ ਦਾ ਰਾਖਾ ਬਣ ਦੁਸ਼ਟਾਂ ਦੇ ਤੰਬੂਆਂ ਵਿੱਚ ਵਸਣ ਨਾਲੋਂ ਪਸੰਦ ਕਰਦਾ ਹਾਂ ਯਹਵਾ ਪਰਮੇਸ਼ਰ ਇੱਕ ਸੂਰਜ ਤੇ ਇੱਕ ਟਾਲ ਹੈ ਯਹਵਾ ਦਇਆ ਤੇ ਤੇਜ ਦੇਵੇਗਾ ਉਹਦੀ ਸੱਧਾਈ ਵਿੱਚ ਚੱਲਣ ਵਾਲਿਆਂ ਤੋਂ ਕੋਈ ਚੰਗੀ ਚੀਜ਼ ਨਾ ਰੁਕੇਗੀ ਇਹ ਸੈਨਾ ਦੇ ਯਹਵਾ ਤਾਂ ਹੈ ਉਹ ਆਦਮੀ ਜਿਹੜਾ ਤੇਰੇ ਉੱਤੇ ਪ੍ਰਤੀਜਤਾ ਹੈ ਸਭ ਬੋਲੋ ਆਮੀਨ ਆਮੀਨ ਥੈਂਕ ਯੂ ਲਾਰਡ ਜੀਜ਼ਸ ਧੰਨਵਾਦ ਸਮਰਥੀ ਪਰਮੇਸ਼ਰ ਥੈਂਕ ਯੂ ਜੀਜ਼ਸ ਥੈਂਕ ਯੂ ਜੀਜ਼ਸ ਥੈਂਕ ਯੂ ਜੀਜ਼ਸ ਖੁਦਾਵਨ ਇੱਕ ਇੱਕ ਜਨ ਦੇ ਜੀਵਨ ਚ ਇਹ ਤੇਰਾ ਵਚਨ 100 ਗੁਣਾ ਫਲ ਹੈ ਕੀ ਆ ਵੀ ਪਰਮੇਸ਼ਰ ਖੁਦਾਵਨ ਆਇਦਾ ਵਚਨ ਮੈਂ ਵਿਸ਼ਵਾਸ ਕਰਦੀ ਕਿ ਇੱਕ ਜਨ ਨਾ ਗਲ ਕਰ ਚੁੱਕਿਆ ਪਰਮੇਸ਼ਰ ਖੁਦਾਵਨ ਆਇਦੇ ਵਚਨ ਦੇ ਦੁਆਰਾ ਤੋਂ ਆਪਣੇ ਲੋਕਾਂ ਨੂੰ ਛੂ ਚੁੱਕਿਆ ਪਰਮੇਸ਼ਰ ਅੱਜ ਇਹਨਾਂ ਦੇ ਸਾਰੀਆਂ ਪ੍ਰਾਰਥਨਾਵਾਂ ਦੇ ਉੱਤਰ ਤੂੰ ਦੇ ਚੁੱਕਿਆ ਇਹਨਾਂ ਦੇ ਸਾਰੇ ਸਵਾਲਾਂ ਦੇ ਉੱਤਰ ਤੇਰੇ ਵੱਲੋਂ ਤੇਰੇ ਵਚਨ ਦੇ ਦੁਆਰਾ ਇਹਨਾਂ ਦੇ ਜੀਵਨਾਂ 'ਚ ਆ ਚੁੱਕੇ ਪਰਮੇਸ਼ਰ ਅੱਜ ਕੋਈ ਵੀ ਜਨ ਤੇਰੇ ਵਚਨ ਦੇ ਦੁਆਰਾ ਸੇਵ ਨਹੀਂ ਆ ਖੁਦਾਵੰ ਤੇਰਾ ਧੰਨਵਾਦ ਕਰਦਿਆਂ ਥੈਂਕ ਯੂ ਜੀਜ਼ਸ ਪ੍ਰਭ ਯਸ਼ੂ ਮਸੀਹ ਤੇਰੇ ਜੀਵਿਤ ਵਚਨ ਦੇ ਲਈ ਤੇਰਾ ਧੰਨਵਾਦ ਕਰਦਿਆਂ ਲਾਰਡ ਰੇ ਬੁਰਸ਼ੇ ਕੇਥੀ ਨੇਲੇ ਰੇ ਬੁਰਸ਼ੇ ਕੇਥੀ ਨੇਲੇ ਰੇ ਬਿਰਸ਼ੇ ਕੇਥੀ ਨੇਲੇ ਰੇ ਬਿਰਿ ਇੱਕ ਇੱਕ ਜਨ ਅਜ ਦੇ ਵਚਨ ਦੇ ਆਧਾਰ ਤੇ ਪ੍ਰਾਰਥਨਾ ਕਰਦੇ ਆ ਕਿ ਪਰਮੇਸ਼ਰ ਖੁਦਾਵਨ ਮੈਂ ਤੇਰੀ ਹਜ਼ੂਰੀ ਨਾਲ ਪਿਆਰ ਕਰਾਂਗਾ ਔਰ ਕਰਦਾ ਰਹਿਾਂਗਾ ਖੁਦਾਵਨ ਮੈਨੂੰ ਆਪਣੇ ਹਜ਼ੂਰੋ ਕਦੀ ਨਾ ਤੱਕਿਓਰ ਆਪਣਾ ਪਵਿੱਤਰ ਆਤਮਾ ਮੇਤੋ ਕਦੀ ਨਾ ਲੈਨ ਪਰਮੇਸ਼ਰ ਮੈਨੂੰ ਖੁਦਾਵੰ ਖੁਦਾ ਆਪਣੀ ਆਤਮਾ ਆਪਣੀ ਸਾਮਰ ਦੇ ਨਾਲ ਪਰਦੇ ਪਰਮੇਸ਼ਰ ਖੁਦਾਵੰ ਅਜ ਤਰ ਲਹੂ ਮੈਨੂੰ ਤੋਵੇ ਮੈਨੂੰ ਪਾਕ ਤੇ ਸਾਫ ਕਰੇ ਪਰਮੇਸ਼ਰ ਔਰ ਖੁਦਾਵੰ ਮੈਨੂੰ ਤੇਰੇ ਯੋਗ ਤੇਰੇ ਲਾਇਕ ਬਣਾਵੇ ਖੁਦਾਵੰ ਅੱਜ ਮੇਰੇ ਪਿਤਾ ਪਾਪਾ ਨੂੰ ਨਹੀਂ ਬਲਕਿ ਆਪਣੇ ਧਰਮੀ ਹੋਣ ਦੇ ਕਾਰਨ ਖੁਦਾਯਾ ਮੈਨੂੰ ਯਾਦ ਕਰ ਆਪਣੀ ਹਜ਼ੂਰੀ ਵਿੱਚ ਪਰਮੇਸ਼ਰ ਅੱਜ ਮੇਰੇ ਤੇ ਤੇਰੀ ਕਿਰਪਾ ਪਰ ਨਿਗਾਹ ਆਵੇ ਖੁਦਾਵੰ ਅੱਜ ਮੇਰਾ ਜੀਵਨ ਮੇਰਾ ਕਰਾਨਾ ਮੇਰੇ ਬੱਚੇ ਮੇਰੀ ਮੈਰੀ ਲਾਈਫ ਮੇਰੀ ਇੱਕ e no primeiro seto o Sem na chedi Lord ਆਈ ਤੇਰੀ ਸਹਾਇਤਾ ਪਰਿਆਹਤ ਮੇਰੇ ਜੀਵਨ ਦੇ ਉੱਤੇ ਆਵੇ ਪਰਮੇਸ਼ਰ ਔਰ ਮੇਰਾ ਜੀਵਨ ਸੇਵ ਨਾਰਵੇ ਖੁਦਾਵੰ ਅੱਜ ਮੈਂ ਤੇਰੇ ਅਨੁਗ੍ਰਹਿ ਨੂੰ ਤੇਰੀ ਅਦਭੁਤ ਮਹਾਨ ਕਿਰਪਾ ਨੂੰ ਆਪਣੀ ਲਾਈਫ ਦੇ ਉੱਤੇ ਦੇਖਾਂ ਸੋ ਸਭ ਜਨ ਇਸ ਪ੍ਰਾਰਥਨਾ ਨੂੰ ਕਰਦੇ ਹਾਂ ਆਪਣੇ ਆਪ ਨੂੰ ਫਾਇਰ ਪ੍ਰਾਰਥਨਾ ਦੇ ਲਈ ਰੈਡੀ ਕਰੋ ਕਿਉਂਕਿ ਪਰਮੇਸ਼ਰ ਤੁਹਾਡੀ ਲਾਈਫ 'ਚ ਅਦਭੁਤ ਤੇ ਮਹਾਨ ਕੰਮਾਂ ਨੂੰ ਕਰਨਗੇ ਪਰਮੇਸ਼ਰ ਤੁਹਾਡੀ ਲਾਈਫ ਦੇ ਉੱਤੇ ਵੱਡੇ ਅਚਰਜ ਕਾਰਜ ਕਰਨਗੇ ਜਿੰਨਿਆਂ ਨੇ ਵਿਸ਼ਵਾਸ ਕੀਤਾ ਉਹਨਿਆਂ ਨੇ ਹੀ ਉਹਦੀ ਮਹਿਮਾ ਨੂੰ ਵੇਖਿਆ ਉਹਨਿਆਂ ਨੇ ਹੀ ਆਪਣੀਆਂ ਵੱਡੀਆਂ ਗਵਾਹੀਆਂ ਨੂੰ ਵਿਸ਼ਵਾਸ ਕਰਨ ਵਾਲਿਆਂ ਦੇ ਲਈ ਸਭ ਕੁਝ ਹੋ ਜਿੰਦਾ ਵਾ ਸੋ ਇਸੇ ਤਰ੍ਹਾਂ ਜਿੰਨੇ ਵਿਸ਼ਵਾਸ ਨਾ ਬੈਠਿਆ ਮੇਰਾ ਪਰਮੇਸ਼ਰ ਤੁਹਾਡੇ ਵਿਸ਼ਵਾਸ ਅਨੁਸਾਰ ਉਹਨੇ ਕਿਹਾ ਤੂੰ ਰਾਈ ਦੇ ਦਾਣੇ ਜਿੰਨਾ ਵਿਸ਼ਵਾਸ ਕਰ ਜਿੰਨਿਆਂ ਨੇ ਵਿਸ਼ਵਾਸ ਕੀਤਾ ਵਾ ਖੁਦਾਵੰ ਪਰਮੇਸ਼ਰ ਉਹਨਾਂ ਨੂੰ ਵੱਡੀਆਂ ਗਵਾਹੀਆਂ ਨਾਲ ਖੜਾ ਕੀਤਾ ਅੱਜ ਤੁਸੀਂ ਵਿਸ਼ਵਾਸ ਕਰਨਾ ਕਿ ਅੱਜ ਦੇ ਵਰਡ ਤੋਂ ਬਾਅਦ ਅੱਜ ਦੀ ਫਾਇਰ ਪ੍ਰਾਰਥਨਾ ਤੋਂ ਬਾਅਦ ਮੇਰਾ ਜੀਵਨ ਸੇਵਨਿਆ ਸੋ ਸਭ ਜਨ ਗੈਰ ਜ਼ੁਬਾਨ ਚ ਪਰ ਨਾ ਸ਼ੁਰੂ ਕਰੋ ਅਗਰੈਸਿਵ ਹੋ ਕੇ ਪ੍ਰਾਰਥਨਾ ਕਰਨੀ ਸ਼ੁਰੂ ਕਰੋ ਕਿਉਂਕਿ ਉਹਦੀ ਹਜ਼ੂਰੀ ਵਿੱਚ ਤੁਸੀਂ ਬੈਠ yeah ਉਦੀ ਹਜ਼ੂਰੀ ਆਨੰਦ ਦੇ ਨਾਲ ਪਰੀ ਹੋਈ ਆ ਸ਼ਾਂਤੀ ਪੀਸ ਦੇ ਨਾਲ ਪਰੀ ਹੋਈ ਆ ਉਹ ਤੁਹਾਨੂੰ ਰੋਜ਼ ਜਦ ਵੀ ਤੁਸੀਂ ਉਹਦੀ ਪ੍ਰੈਜ਼ੈਂਸ ਦੇ ਵਿੱਚ ਆਉਨੇ ਤੁਹਾਨੂੰ ਬਲ ਦੇ ਕੇ ਉਹ ਕਾਬਾਂ ਦੀ ਤਰ੍ਹਾਂ ਉੱਚਾ ਉਡਾਉਂਦਾ ਤੁਹਾਡੇ ਵਿਰੋਧੀਆਂ ਦੇ ਸਨਮੁਖ ਤਾਡੇ ਲਈ ਮੇ ਸਜਾਉਂਦਾ ਤੁਹਾਡੇ ਨਾਸ਼ ਕਰਨ ਨੂੰ ਨਾਸ਼ ਕਰਦਾ ਤੁਹਾਡੇ ਕਾਤ ਕਰਨ ਵਾਲਿਆਂ ਨੂੰ ਕਾਤ ਕਰਦਾ ਜਿੰਨੇ ਤੁਹਾਡੀ ਤਾਂਕ ਵਿੱਚ ਬੈਠੇ ਆ ਉਹਨਾਂ ਨੂੰ ਸ਼ਰਮਿੰਦਿਆ ਕਰਦਾ ਜੋ ਤੁਹਾਨੂੰ ਸ਼ਰਮਿੰਦਾ ਕਰਨਾ ਚਾਹੁੰਦੇ ਆ ਜੋ ਯਹੋਵਾ ਤੇ ਪਰੋਸਾ ਰੱਖਦੇ ਆ ਜਿੰਨੀਆਂ ਨੇ ਆਪਣੀਆਂ ਚੀਜ਼ਾਂ ਨੂੰ ਪਰਮੇਸ਼ਰ ਦੇ ਹੱਥਾਂ ਵਿੱਚ ਦਿੱਤੇ ਆ ਪਰਮੇਸ਼ਰ ਤੁਹਾਡੀਆਂ ਕਿ ਕਚੀਨ ਨੂੰ ਪਰਮੇਸ਼ਰ ਸਤਿਰਕਰ ਦਾ ਸਿੱਧ ਕਰਦਾ ਪਰਮੇਸ਼ਰ ਉਹਨਾਂ ਨੂੰ ਉਹਨਾਂ ਨੂੰ ਬles ਕਰਦਾ ਵਾ ਉਹਨਾਂ ਤੇ ਬਰਕਤ ਦਿੰਦਾ ਔਰ ਤੁਹਾਨੂੰ ਬਹੁਤਿਆਂ ਵਿੱਚ ਫਲਵੰਤ ਬਣਾਉਂਦਾ ਵਾ ਪ੍ਰਭੀਸ਼ ਮਸੀਹ ਦੇ ਨਾਮ ਦੇ ਵਿੱਚ ਪ੍ਰਾਰਥਨਾ ਕਰੋ ਗੈ ਜ਼ੁਬਾਨ ਦੇ ਵਿੱਚ ਰੇਬੋ ਰੋਸ਼ੇਕੇ ਤੇ ਨੇਲੇ ਰੇਬੇ ਰੇਸ਼ਕੇ ਤੇ ਨੇਲੇ ਰੇਬੇ ਰੇਬੋ ਰੋਸ਼ੇਕੇ ਤੇ ਨੇਲੇ ਰੇਬੇ ਰੇਸ਼ਕੇ ਤੇ ਨੇਲੇ ਰੇਬੇ ਰੇਬੋ ਰੋਸ਼ੇਕੇ ਤੇ ਨੇਲੇ ਰੇਬੇ ਰੇਸ਼ਕੇ ਤੇ ਨੇਲੇ ਰੇਬੇ ਪਰਮੇਸ਼ਰ ਮੈਂ ਤੇਰਾ ਧੰਨਵਾਦ ਕਰਦੀ ਲਾਰਡ ਔਰ ਕਰੋ ਪ੍ਰਾਰਥਨਾ ਕਿ ਖੁਦਾਵੰਦ ਤੇਰੇ ਜੀਵਿਤ ਨਾਮ ਵਿੱਚ ਲਾਰਡ ਮੈਂ ਪ੍ਰਾਰਥਨਾ ਕਰਦਾ ਪ੍ਰਭੂ ਯਿਸੂ ਮਸੀਹ ਦੇ ਨਾਮ ਵਿੱਚ ਲਾਰਡ ਖੁਦਾਵੰਦ ਹਰ ਇੱਕੋ ਆਤਮਾ ਜੋ ਮੈਨੂੰ ਤੇਰੀ ਹਜ਼ੂਰੀ ਵਿੱਚ ਆਉਣ ਤੋਂ ਰੋਕਦਾ ਪਿਤਾ ਤੇਰੀ ਪ੍ਰੈਜ਼ੈਂਸ ਦੇ ਵਿੱਚ ਬੈਠਣ ਤੋਂ ਰੋਕਦਾ ਪਰਮੇਸ਼ਰ ਮੇਰੇ ਸਮੇਂ ਨੂੰ ਚਰਾਉਂਦਾ ਪਰਮੇਸ਼ਰ ਮੇਰੇ ਬੱਚਿਆਂ ਨੂੰ ਤੇਰੀ ਹਜ਼ੂਰੀ ਵਿੱਚ ਆਉਣ ਦਾ ਤੇਰੇ ਘਰ ਵਿੱਚ ਆਉਣ ਤੋਂ ਮੈਨੂੰ ਰੋਕਦਾ ਪਰਮੇਸ਼ਰ ਖੁਦਾਵੰਦ ਮੈਨੂੰ ਤੇਰੀ ਤੇਰੇ ਪਵਨ ਦੇ ਵਿੱਚ ਆਉਣ ਤੋਂ ਰੋਕਦਾ ਤੇਰੇ ਪਵਨ ਦੇ ਨਾਲ ਇੱਕ ਜੀਵਿਤ ਚਰਚ ਦੇ ਨਾਲ ਜੁੜਨ ਤੋਂ ਰੋਕਦਾ ਪਰਮੇਸ਼ਰ ਤੇਰੀ ਜ਼ਿੰਦਾ ਪ੍ਰੈਜ਼ੈਂਸ ਦੇ ਵਿੱਚ ਆਉਣ ਤੋਂ ਰੋਕਦਾ ਹਰ ਇੱਕ ਨੂੰ ਦੁਸ਼ਟ ਆਤਮਾ ਦੇ ਉੱਤੇ ਹਰ ਇੱਕ ਨੂੰ ਕਾਰਨ ਦੇ ਉੱਤੇ ਪਰਮੇਸ਼ਰ ਜੋ ਮੈਨੂੰ ਤੇਰੀ ਪ੍ਰੈਜ਼ੈਂਸ ਤੋਂ ਤੇਰੇ ਪਵਨ ਤੋਂ ਅਲੱਗ ਕਰਦਾ ਲੋਰ ਹਰ ਇੱਕ ਨੂੰ ਕਾਰਨ ਦੇ ਉੱਤੇ ਪਰਮੇਸ਼ਰ ਪਵਿੱਤਰ ਆਤਮਾ ਦੀ ਅੱਗ guttre ਅੱਗ guttre ਅੱਗ guttre ਅੱਗ guttre ਅੱਗ guttre ਅੱਗ guttre ਲੋਰ ਖੁਦਾਵਨ ਆਈ ਤੇਰੇ அபிਸ਼ੇਕ ਦੇ ਕਾਰਨ ਸਾਰੇ ਜੁਲੇ ਨਾਸ਼ਵੰਜਨ ਜੋ ਮੈਨੂੰ ਤੇਰੇ ਕਰੀਬ ਆਉਣ ਤੋਂ ਰੋਕਦੇ ਪਰਮੇਸ਼ਰ ਔਰ ਪ੍ਰਾਰਥਨਾ ਕਰੋ ਕਿ ਖੁਦਾਵਨ ਮੈਂ ਖੁਦਾਵਨ ਤੇਰੇ ਅੱਗੇ ਗ੍ਰੇਸ ਮੰਗਦਾ ਤੇਰੇ ਵਿੱਚ ਵਧਣ ਦੇ ਲਈ ਪ੍ਰार्थਨਾ ਵਾਲੀ ਜੀਵਨ ਚ ਫਾਸਟਿੰਗ ਵਾਲੀ ਜੀਵਨ ਚ ਪਰਮੇਸ਼ਰ ਬਾਈਬਲ ਰੀਡਿੰਗ ਵਿੱਚ ਪਰਮੇਸ਼ਰ ਆਪਣੇ ਬੱਚਿਆਂ ਦੇ ਵਿੱਚ ਤੇਰੀ ਦਇਆ ਨੂੰ ਮੰਗਦਾ ਆਪਣੇ ਹਸਬੈਂਡ ਆਪਣੀ ਵਾਈਫ ਆਪਣੇ ਘਰਾਨੇ ਵਿੱਚ ਤੇਰੀ ਦਇਆ ਨੂੰ ਮੰਗਦਾ ਪਿਤਾ ਮੈਂ ਤੇਰੇ ਗ੍ਰੇਸ ਨੂੰ ਮੰਗਦਾ ਜਿੰਨੀਆਂ ਦੁਸ਼ਟ ਆਤਮਾਵਾਂ ਪਰਮੇਸ਼ਰ ਮੈਨੂੰ ਤੇਰੇ ਵਿੱਚ ਵਦਨ ਤੋਂ ਮੇਰੇ ਘਰਾਨੇ ਨੂੰ ਮੇਰੇ ਬੱਚਿਆਂ ਨੂੰ ਮੇਰੇ ਹਸਬੈਂਡ ਨੂੰ ਜਿੰਨੇ ਵੀ ਰੁਕਾਵਟਾਂ ਪਰਮੇਸ਼ਰ ਜਿੰਨੇ ਵੀ ਕਾਰਨ ਆ ਉਹਨਾਂ ਸਭ ਕਾਰਨ ਦੇ ਉੱਤੇ ਪਵਿੱਤਰ ਆਤਮਾ ਦੀ ਆਕ ਗੁਤਰੇ ਆ ਗੁਤਰੇ ਆ ਗੁਤਰੇ ਆ ਗੁਤਰੇ ਆ ਗੁਤਰੇ ਆ ਗੁਤਰੇ ਆ ਗੁਤਰੇ ਹੌਲੀ ਗੋਸ ਫਾਇਰ ਇਨ ਦਾ ਨੇਮ ਆਫ ਜੀਸਸ ਕੋਵੇ ਕਿ ਮੈਂ ਡੈਵਲ ਤੇਨੂੰ ਕਮਾਂਡ ਕਰਦਾ ਮੈਂ ਪਵਿੱਤਰ ਆਤਮਾ ਦੀ ਆਗੁਣ ਤੇਰੇ ਰੀਲੀਜ਼ ਕਰਦਾ ਤੇਰੇ ਸਾਰੇ ਕਾਰਨ ਜੋ ਮੈਨੂੰ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਚੌਂ ਤੋਂ ਰੋਕਦੇ ਬੰਨਣ ਵਿੱਚ ਰੋਂ ਤੋਂ ਰੋਕਦੇ ਆੜੇ ਔਰ ਖੜੇ ਰਹਿਣ ਤੋਂ ਰੋਕਦੇ ਜਿੰਨੀਆਂ ਚੀਜ਼ਾਂ ਮੇਰੇ ਵਿਸ਼ਵਾਸ ਨੂੰ ਕਮਜ਼ੋਰ ਕਰਦੀਆਂ ਕਵਕੀ ਖੁਦਾਬੰਦੀ ਆਕੋ ਚੋਨਾ ਤੇ ਉਤਰੇ ਔਰ ਉਹ ਜਲ ਕੇ ਨਾਸ਼ ਹੋ ਜਾਣ ਡੈਵਲ ਕੈਟ ਫਾਇਰ ਕੈਟ ਫਾਇਰ ਕੈਟ ਫਾਇਰ ਕੈਟ ਫਾਇਰ ਕੈਟ ਫਾਇਰ ਜਿੰਨੇ ਇੱਕ ਇੱਕ ਡਾਕੂਮੈਂਟਸ ਉੱਤੇ ਪਰਮੇਸ਼ਵਰ ਦਾ ਗ੍ਰੇਸ ਉਤਰੇ ਚਾਹੀਤਾ ਡਿਕਰਾਂ ਦੇ ਲਈ ਆ ਤੁਹਾਡੀ ਪ੍ਰੋਪਰਟੀਆਂ ਦੇ ਲਈ ਆ ਤੁਹਾਡੇ ਤੁਹਾਡੇ ਪਰਮਨੈਂਟ ਸਟੇ ਦੇ ਲਈ ਆ ਕਿਸੇ ਵੀ ਤਰ੍ਹਾਂ ਦੇ ਕੋਈ ਵੀ ਡਾਕੂਮੈਂਟ ਉਹਨਾਂ ਨੂੰ ਆਤਮਾ ਚ ਟੱਚ ਕਰੋ ਡਿਲੇ ਨੂੰ ਡਾਂਟੋ ਫੇਲਿਅਰ ਨੂੰ ਡਾਂਟੋ ਸ਼ਤਾਂ ਦੀ ਹਰ ਯੋਜਨਾ ਨੂੰ ਜਾਦੂ ਟੋਣੇ ਨੂੰ ਡਾਂਟੋ ਕਹੋ ਕਿ ਪਰਮੇਸ਼ਰ ਰਾਈਟ ਨੋ ਤੇਰੀ ਸਹਾਇਤਾ ਪਰੇ ਹੱਥ ਮੇਰੀ ਫਾਈਲ ਦੇ ਉੱਤੇ ਆਵੇ ਮੇਰੇ ਕੇਸ ਤੇ ਉੱਤਿਆਵੇ ਮੇਰੇ ਡਾਕੂਮੈਂਟਸ ਤੇ ਆਵੇ ਮੇਰੇ ਪਾਸਪੋਰਟਸ ਤੇ ਆਵੇ ਮੇਰੀ ਸੰਜੋਰ ਨੂੰ ਤੇ ਆਵੇ ਪਰਮੇਸ਼ਰ ਤੇਰੀ ਦਇਆ ਨੂੰ ਮੈਂ ਮੰਗਦਾ ਪਰਮੇਸ਼ਰ ਰਾਈਟ ਨਾਉ ਟੱਚ ਕਰ ਖੁਦਾਵਨ ਔਰ ਡੈਵਲ ਆਈ ਕਮਾਂਡ ਯੂ ਇਨ ਦਾ ਨੇਮ ਆਫ ਜੀਜ਼ਸ ਹਾਈ ਡਿਲੇ ਦੀ ਆਤਮਾ ਦੇ ਉੱਤੇ ਹਰ ਫੇਲਯਰ ਦੇ ਉੱਤੇ ਹਰ ਜਾਦੂ ਟੋਣੇ ਜੋ ਮੇਰੇ ਡਾਕੂਮੈਂਟਸ ਦੇ ਪਿੱਛੇ ਆ ਮੇਰੀ ਫਾਈਲ ਦੇ ਪਿੱਛੇ ਆ ਉਸ ਉੱਤੇ ਹੌਲੀ ਗੋਸ ਦੀ ਫਾਇਰ ਉਤਰੇ ਫਾਇਰ ਉਤਰੇ ਫਾਇਰ ਉਤਰੇ ਫਾਇਰ ਉਤਰੇ ਫਾਇਰ ਉਤਰੇ ਜਿੰਨੀਆਂ ਅੰਧਕਾਰ ਦੀਆਂ ਸ਼ਤਾਨੀ ਤਾਕਤਾਂ ਨੇ ਮੇਰੀ ਜੌਬ ਦੇ ਕੰਟ੍ਰੈਕਟ ਨੂੰ ਰੋਕਿਆ ਹੋਇਆ ਵਾ ਜਿੰਨੀਆਂ ਡਿਸਟਰੈਕਸ਼ਨਸ ਆ ਉਹਨਾਂ ਦੇ ਉੱਤੇ ਪਵਿੱਤਰ ਆਤਮਾ ਦੀ ਅੱਗ ਉਤਰੇ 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 ਸੋ ਜਿੰਨੇ ਜਨ ਜੌਬ ਦੀ ਖੋਜ ਦੇ ਵਿੱਚ ਆ ਮੈਂ ਪ੍ਰਾਰਥਨਾ ਕਰਦੀ ਪ੍ਰਭੂ ਯਸ਼ੂ ਮਸੀਹ ਦੇ ਨਾਮ ਦੇ ਵਿੱਚ ਹੈਵ ਵਲੀ ਜੌਬ ਤਾਡੀਆਂ ਲਾਈਫਾਂ ਚ ਐਂਟਰ ਕਰਨ ਪਵਿੱਤਰ ਆਤਮਾ ਤਾ ਡੇਲੀ ਰਸਤੇ ਨੂੰ ਖੋਲਣ ਤਾ ਨੂੰ ਡਿਵਾਈਨ ਸੈਲ ਪਰ ਦੇਣ ਤਾੜੀ ਬੈਸਟ ਜੌਬ ਦੇ ਰਸਤੇ ਖੁਦਾਵਨ ਖੋਲ੍ਹ ਲੈ ਯਸ਼ੂ ਮਸੀਹ ਦੇ ਨਾਮ ਦੇ ਵਿੱਚ ਔਰ ਤੁਸੀਂ ਵੱਡੀਆਂ ਗਵਾਹੀਆਂ ਨਾਲ ਵਾਪਸ ਆਓ ਔਰ ਮੈਂ ਕਮਾਂਡ ਕਰਦੀ ਔਰ ਮੈਂ ਡਾਂਡਦੀ ਯਸ਼ੁਮਸੀ ਦੇ ਨਾਮ ਦੇ ਚ ਹਰ ਇੱਕ ਕੋ ਆਤਮਾ ਜੋ ਤੁਹਾਡੀ ਜੌਬ ਦੇ ਪਿੱਛੇ ਜਿਹਨੇ ਤੁਹਾਨੂੰ ਜੌਬਲੈਸ ਕੀਤਾ ਵਾ ਉਸ ਗੰਦੀ ਆਤਮਾ ਦੇ ਉੱਤੇ ਹੌਲੀ ਗੋਸ ਦੀ ਫਾਇਰ ਉtre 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 ਡਬਲ ਕੈਟ ਫਾਇਰ ਔਰ ਯਸ਼ੁਮਸੀ ਦੇ ਨਾਮ ਚ ਲੋਕ ਬਿਗ ਬਿਗ ਟੈਸਟਮਨੀਜ਼ ਦੇ ਨਾਲ ਖੜੇ ਹੋਣਗੇ ਅੱਛੀਆਂ ਜੌਬਸ ਇਹਨਾਂ ਦੀ ਲਾਈਫ ਦਾ ਹਿੱਸਾ ਹੋਣਗੀਆਂ ਅੱਛੀਆਂ ਅੱਛੀਆਂ ਜਗਾਵਾਂ ਇਹਨਾਂ ਦੀ ਲਾਈਫ ਦਾ ਹਿੱਸਾ ਹੋਣਗੀਆਂ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਰਿਖੇ ਥੇ ਨੇਲੇ ਰੇ ਬੋਰੋ ਸ਼ੇਕੇ ਥੇ ਨੇਲੇ ਰੇ ਬੇਰੇ ਔਰ ਮੈਂ ਪ੍ਰਾਰਥਨਾ ਕਰਦੀ ਹਾਂ ਜਿੰਨੇ ਰੋਗੀ ਅੱਜ ਇਸ ਪ੍ਰਾਰਥਨਾ ਨੂੰ ਸੁਣ ਰਹੇ ਆ ਰਾਈਟ ਨਾਓ ਪਰਮੇਸ਼ਰ ਯਿਸੂ ਮਸੀਹ ਦੇ ਨਾਮ ਦੇ ਵਿੱਚ ਤੜੀ ਹੀਲਿੰਗ ਤੜੀ ਲਾਈਟ ਐਂਟਰ ਕਰੇ ਤੜੀ ਬੋਡੀ ਚ ਐਂਟਰ ਕਰੇ ਯਸ਼ੂ ਦੇ ਕੋੜੇ ਖਾਨ ਨਾਲ ਤੁਸੀਂ ਚੰਗੇ ਹੋ ਚੁੱਕਿਆ ਅੰਗীকার ਕਰੋ ਇੱਕ ਇੱਕ ਜਨ ਕੀ ਯੇਸ਼ੂ ਮੈਂ ਤੇਰੇ ਕੋਡੇ ਖਾਨ ਨਾਲ ਚੰਗਾ ਹੋ ਚੁੱਕਿਆ ਯੇਸ਼ੂ ਮੈਂ ਤੇਰੇ ਕੋਡੇ ਖਾਨ ਨਾਲ ਚੰਗਾ ਹੋ ਚੁੱਕਿਆ ਔਰ ਮੈਂ ਕਮਾਂਡ ਕਰਦੀ ਹਰ ਇੱਕ ਬਿਮਾਰੀ ਨੂੰ ਹਰ ਇੱਕ ਰੋਗ ਨੂੰ ਪ੍ਰਭੀ ਯੇਸ਼ੂ ਮਸੀਹ ਦੇ ਨਾਮ ਦੇ ਚ ਤੁਹਾਡੇ ਕਰਾਨਿਆਂ ਦੇ ਇੱਕ ਇੱਕ ਜਨ ਨੂੰ ਤੁਹਾਡੀ ਬਾਡੀਜ਼ ਨੂੰ ਛੱਡ ਕੇ ਜਾਣ ਹਰ ਲੋਕ ਕੋਰੀਆ ਦੀ ਪ੍ਰੋਬਲਮ ਆਊਟ ਹੋਵੇ ਆਊਟ ਹੋਵੇ ਆਊਟ ਹੋਵੇ ਆਊਟ ਹੋਵੇ ਹਰ ਬਾਂਝ ਪੰਤਾ ਨੂੰ ਛੱਡ ਕੇ ਜਾਵੇ ਪ੍ਰਭੀ ਯੇਸ਼ੂ ਮਸੀਹ ਦੇ ਨਾਮ ਦੇ ਚ ਹਰ ਇੱਕੋ ਕਾਰਨ ਜੋ ਤੜੀ ਬਿਮਾਰੀ ਦਾ ਬਣਿਆ ਹੋਇਆ ਉਸ ਉੱਤੇ ਪਵਿੱਤਰ ਆਤਮਾ ਦੀ ਅੱਗ guttre ਅੱਗ guttre ਅੱਗ guttre ਅੱਗ guttre ਅੱਗ guttre ਅੱਗ guttre ਹਰ ਇੱਕੋ ਪਰਮੇਸ਼ਰ ਰੋਗ ਇਹਨਾਂ ਦੀ ਬੋਡੀ ਚੋਂ ਆਊਟ ਹੋਵੇ ਖੁਦਾਵੰਨ ਥਾਇਰੋਇਡ ਦੇ ਰੋਗੀ ਰਾਈਟ ਨਾਓ ਤੇਰੇ ਜੀਵਿਤ ਨਾਮ ਚ ਚੰਗੇ ਹੋ ਜਾਣ ਖੁਦਾਵੰਨ ਹਰ ਥਾਇਰੋਇਡ ਦਾ ਰੋਗੀ ਰਾਈਟ ਨਾਓ ਚੰਗਾ ਹੋ ਜਾਵੇ ਚੰਗਾ ਹੋ ਜਾਵੇ ਗਲਿਆਂ ਦੇ ਰੋਗ ਇਹਨਾਂ ਨੂੰ ਛੱਡ ਕੇ ਜਾਨ ਪ੍ਰਭੂ ਯਸ਼ੂ ਮਸੀਹ ਦੇ ਨਾਮ ਦੇ ਚ ਕੀਤਾ ਕਰਾਇਆ ਖਾਦਾ ਖਲਾਇਆ ਪ੍ਰਭੂ ਯਸ਼ੂ ਮਸੀਹ ਦੇ ਨਾਮ ਚ ਜਨਾ ਦੀ ਕਰਾਂਡੀਆਂ ਚਨਾ ਦੀ ਬੋਡੀ ਸਟੋ ਆਊਟ ਹੋਵੇ ਆਊਟ ਹੋਵੇ ਆਊਟ ਹੋਵੇ ਆਊਟ ਹੋਵੇ ਆਊਟ ਹੋਵੇ ਪ੍ਰਭੂ ਯਸ਼ੂ ਮਸੀਹ ਦੇ ਨਾਮ ਦੇ ਚ ਔਰ ਲਾਰਡ ਮੈਂ ਪ੍ਰਾਰਥਨਾ ਕਰਦੀ ਕਿ ਯਾਕੂਬ ਦੇ ਕਰਾਂ ਨੇ ਤੇ ਕੋਈ ਜਾਦੂ ਕੋਈ ਟੋਣਾ ਨਹੀਂ ਚੱਲਦੇ ਕਹੋ ਕਿ ਪਰਮੇਸ਼ਰ ਮੈਂ ਯਾਕੂਬ ਦੇ ਕਰਾਂ ਨੇ ਚੁਆ ਖੁਦਾਵਨ ਕੋਈ ਜਾਦੂ ਕੋਈ ਟੋਣਾ ਮੇਰੀ ਲਾਈਫ ਦਾ ਹਿੱਸਾ ਨਹੀਂ ਆ ਹਰ ਇੱਕ ਕੋ ਜਾਦੂ ਟੋਣਾ ਮੇਰੀ ਲਾਈਫ ਦੇ ਤੇ ਜਿੱਥੇ ਵੀ ਮੈਨੂੰ ਫੋਲੋ ਕਰਦਾ ਆ ਰਿਹਾ ਮੇਰੇ ਬੱਚਿਆਂ ਨੂੰ ਮੇਰੇ ਕਾਰਾਂਿਆਂ ਨੂੰ ਪਰਮੇਸ਼ਾ ਅੱਜ ਜੋ ਹਰ ਇੱਕ ਕੋ ਜਾਦੂ ਟੋਣਾ ਸ਼ਾਪਿਤ ਹੋਵੇ ਪ੍ਰਭ ਯਿਸੂ ਮਸੀਹ ਦੇ ਨਾਮ ਦੇ ਚ ਉਹ ਜਿੱਥੋਂ ਆਇਆ ਉੱਥੇ ਵਾਪਸ ਜਾਵੇ ਉਸ ਉੱਤੇ ਪਵਿੱਤਰ ਆਤਮਾ ਦੀ ਅੱਗ ਤਰੇ ਅੱਗ ਤਰੇ ਅੱਗ ਤਰੇ ਅੱਗ ਤਰੇ ਅੱਗ ਤਰੇ ਸੋ ਇੱਕ ਪ੍ਰਾਰਥਨਾ ਕਰੋ ਕਿ ਪਰਮੇਸ਼ਰ ਹਰ ਇੱਕ ਕੋ ਡੈਵਲਿਸ਼ ਪਰਸਨ ਜਿਹਨੂੰ ਮੈਂ ਪਹਿਚਾਨ ਨਹੀਂ ਪਾਰਿਆ ਮੇਰੇ ਬੱਚੇ ਮੇਰੇ ਕਾਰਾਨਾ ਪਹਿਚਾਨ ਨਹੀਂ ਪਾਰਿਆ ਪਰ ਉਹ ਸ਼ੈਤਾਨ ਵੱਲੋਂ ਕੱਲੇ ਗਏ ਆ ਉਹ ਸ਼ੈਤਾਨੀ ਲੋਗ ਹੈ ਲੋਰਡ ਅੱਜ ਮੈਂ ਤੇਰੀs ਪ੍ਰੈਜ਼ੈਂਸ ਦੇ ਨੀਚੇ ਪਰਮਿਸ਼ੀਸ ਗ੍ਰੇਸ ਦੇ ਨੀਚੇ ਮੈਂ ਤੇਰੇ ਅੱਗੇ ਪ੍ਰਾਰਥਨਾ ਕਰਦਾ ਖੁਦਾਵੰ ਤੇਰੇ ਜੀਵਿਤ ਨਾਮ 'ਚ ਤੇਰੇ ਦੂਤ ਜਾਣ

ਤੇਰੇ ਦੂਤ ਜਾਨ ਪਿਤਾ ਔਰ ਉਹ ਸਾਰੇ ਸ਼ਤਾਨੀ ਪਰਸਨਸ ਨੂੰ ਆਊਟ ਕਰਨ ਪਰਮੇਸ਼ਰ ਕੱਟੜ ਮੇਰੇ ਕਾਰਜੋ ਮੇਰੇ ਪਰਿਵਾਰ ਚੋ ਮੇਰੀ ਲਾਈਫ ਚੋ ਮੇਰੇ ਬੱਚਾ ਚੋ ਮੇਰੇ ਹਸਬੰਡ ਚੋ ਜੋ ਤੇਰੇ ਵੱਲੋਂ ਇਹ ਪਿਤਾ ਉਹ ਸਾਰੇ ਲੋਕ ਆਊਟ ਹੋਣ ਆਊਟ ਹੋਣ ਆਊਟ ਹੋਣ ਕਹੋ ਕਿ ਖੁਦਾਵਰ ਤੇਰੇ ਗ੍ਰੇਸ ਨੂੰ ਮੰਗਦਾ ਮੈਂ ਉਹਨਾਂ ਲੋਕਾਂ ਤੋਂ ਮੇਰੇ ਪਰਿਵਾਰ ਮੇਰਾ ਹਸਬੰਡ ਮੇਰੇ ਬੱਚੇ ਔਰ ਮੈਂ ਖੁਦ ਮੈਂ ਤੇਰੇ ਕੋਲ ਗ੍ਰੇਸ ਮੰਗਦਾ ਕਿ ਮੈਂ ਡਿਸਕਨੈਕਟ ਹੋਵਾਂ ਉਹਨਾਂ ਚੀਜ਼ਾਂ ਚੋ ਉਹਨਾਂ ਲੋਕਾਂ ਤੋਂ ਪਰਮੇਸ਼ਰ ਹਰ ਇੱਕ ਕੋ ਐਲੀਮੈਂਟ ਤੋਂ ਮੈਨੂੰ ਡਿਸਕਨੈਕਟ ਕਰ ਪਰਮੇਸ਼ਰ ਔਰ ਖੁਦਾਵਨ ਮੇਰੀ ਡੈਸਟਨੀ ਨੂੰ ਚੇਂਜ ਕਰ ਦੇ ਪਿਤਾ ਜਿੰਨੀਆਂ ਦੁਸ਼ਟ ਆਤਮਾ ਮੇਰੀ ਡੈਸਟਨੀ ਨੂੰ ਚੇਂਜ ਕਰਨਾ ਚਾਹੁੰਦੀਆਂ ਮੇਰੇ ਬੱਚਿਆਂ ਦੇ ਮੇਰੇ ਪਰਿਵਾਰ ਦੇ ਡੈਸਟਨੀ ਨੂੰ ਚੇਂਜ ਕਰਨਾ ਚਾਹੁੰਦੀਆਂ ਅੱਜ ਮੈਂ ਤੇਰੀ ਹੋਲੀਗੋਸ ਦੀ ਫਾਇਰ ਨੂੰ ਨਾਤੇ ਰਿਲੀਜ਼ ਕਰਦਾ ਪਰਮੇਸ਼ਰ ਔਰ ਮੈਨੂੰ ਆਪਣੀ ਯੋਜਨਾ ਵਿੱਚ ਲੈ ਜਾ ਖੁਦਾਵਨ ਮੈਨੂੰ ਆਪਣੇ ਪਰਮੇਸ਼ਰ ਪਲੈਨਿੰਗ ਦੇ ਵਿੱਚ ਲੈ ਜਾਓ ਮਾਸਟਰ ਪਲੈਨਿੰਗ ਜੋ ਤੂੰ ਮੇਰੇ ਲਈ ਰੱਖੀ ਆ ਲੋਰ ਕਹਿੰਦਾ ਹਕੀ ਪਰਮੇਸ਼ਰ ਅੱਜ ਮੈਂ ਤੇਰੇ ਅਨੁਗ੍ਰਹਿ ਨੂੰ ਪਾਇਆ ਪਰਮੇਸ਼ਰ ਔਰ ਮੈਂ ਪ੍ਰਾਰਥਨਾ ਕਰਦਾ ਅੱਜ ਮੇਰੀ ਇੱਕ ਇੱਕ ਪ੍ਰਾਰਥਨਾ ਤੂੰ ਸੁਣ ਕੇ ਉੱਤਰ ਦੇ ਚੁਕਿਆ ਪਿਤਾ ਮੇਰੀ ਕੋਈ ਵੀ ਪ੍ਰਾਰਥਨਾ ਤੂੰ ਵਿਅਰਥ ਨਹੀਂ ਜਾਣ ਦਿੰਦਾ ਪਰਮੇਸ਼ਰ ਖੁਦਾਵੰਨ ਮੈਂ ਤੇਰੇ ਨਾਮ ਚ ਕੀਤੀਆਂ ਪ੍ਰਾਰਥਨਾ ਦੇ ਫਲ ਨੂੰ ਪਾਵਾਂਗਾ ਮੈਂ ਪ੍ਰਾਰਥਨਾ ਕਰਦੀ ਹੇਸ਼ੂ ਮਸੀਹ ਦੇ ਨਾਮ ਚ ਤੁਸੀਂ ਆਪਣੀਆਂ ਪ੍ਰਾਪਰਟੀਆਂ ਦੇ ਨਾਲ ਆਪਣੇ ਕਰਾਂ ਦੇ ਨਾਲ ਆਪਣੇ ਬਿਜ਼ਨਸ ਦੇ ਨਾਲ ਤੁਸੀਂ ਬles ਹੋਣ ਜਾ ਰਹੇ ਆ ਬਹੁਤ ਜਲਦ ਪਰਮੇਸ਼ਰ ਤੁਹਾਡੀਆਂ ਲਾਈਫਾਂ ਤੋਂ ਸ਼ੌਕਿੰਗ ਟੈਸਟਮਨੀਸ ਤੁਹਾਨੂੰ ਦੇਣ ਜਾ ਰਹੇ ਆ ਐਸੀਆਂ ਟੈਸਟਮਨੀਜ਼ ਜੋ ਤੁਹਾਡੀਆਂ ਸੋਚਾਂ ਤੋਂ ਪਰੇ ਹੋਣਗੀਆਂ ਇਹ ਮੰਨ ਤ ਇਸ ਸੀਜ਼ਨ ਚ ਪਰਮੇਸ਼ਰ ਤੁਹਾਨੂੰ ਗ੍ਰੇਟ ਗ੍ਰੇਟ ਟੈਸਟਮਨੀਜ਼ ਦੇਣਗੇ ਔਰ ਉਹਨਾਂ ਟੈਸਟਮਨੀਆ ਨੂੰ ਛਿਪਾਉਣਾ ਨਹੀਂ ਬਲਕਿ ਪਰਮੇਸ਼ਰ ਦੀ ਮਾਹਿਮਾ ਦੇ ਲਈ ਤੁਸੀਂ ਅੱਗੇ ਲੈ ਕੇ ਆਉਣਾ ਪਰਮੇਸ਼ਰ ਦੇ ਜਲਾਲ ਨੂੰ ਤਾਂਕਿ ਪਰਮੇਸ਼ਰ ਤੁਹਾਨੂੰ ਔਰ ਬles ਕਰ ਸਕਣ ਤੁਹਾਨੂੰ ਮਲਟੀਪਲਾਈ ਕਰ ਸਕਣ ਹਾਲੇਲੂਇਆ ਔਰ ਮੈਂ ਤੁਹਾਨੂੰ ਪਰਮੇਸ਼ਰ ਦੇ ਹੱਥਾਂ ਦੇ ਵਿੱਚ ਸੌਂਪਦੀ ਹਾਂ ਅੱਜ ਦੇ ਤੁਹਾਡੇ ਸਾਰੇ ਕੰਮ ਫਲਵੰਤੋਂ ਜੈਵੰਤੋਂ ਤੁਹਾਡੇ ਸਫ਼ਰ ਮੁਬਾਰਕ ਹੋਣ ਤੁਹਾਡੀਆਂ ਗੱਡੀਆਂ ਬਾਈਕਸ ਨੂੰ ਯਸ਼ੂ ਦੇ ਲਹੂ ਚੋਂ ਪੋਨੀਆ ਹਰ ਐਕਸੀਡੈਂਟ ਦੀ ਸਪਿਰਟ ਨੂੰ ਮੈਂ ਡਾਂਟਦੀ ਆ ਹਰ ਬੈਡ ਨਿਊਜ਼ ਨੂੰ ਮੈਂ ਕੈਨਸਲ ਕਰਦੀ ਆ ਪਰਮੇਸ਼ੁਰ ਦਾ ਗ੍ਰੇਸ ਤੁਹਾਡੀਆਂ ਲਾਈਫਾਂ ਦੀ ਅਦਭੁਤ ਮਹਾ ਦਿੱਤੀ ਦੇ ਨਾਲ ਕਾਰਜ ਕਰੇ ਪ੍ਰਭ ਯਸ਼ੂ ਮਸੀਹ ਦੇ ਜੀਵਿਤ ਤੇ ਪਵਿੱਤਰ ਨਾਮ ਵਿੱਚ ਸਭ ਬੋਲੋ ਆਮੀਨ ਆਮੀਨ ਬles you all ਪ੍ਰਭ ਯਸ਼ੂ ਮਸੀਹ ਦੇ ਜੀਵਿਤ ਨਾਮ ਦੇ ਵਿੱਚ ਸਭ ਬੋਲੋ ਆਮੀਨ ਆਮੀਨ ਡਾਂਟਦੀਆਂ ਤਾੜੀਆਂ ਗੱਡੀਆਂ ਵਾਹਿਕਲਸ ਤੁਹਾਡੇ ਸਾਰੇ ਸਫ਼ਰ ਮੇ ਯਸ਼ੂ ਦੇ ਲਹੂ ਚਿਚਿਪੋਨੀ ਤੁਹਾਡੇ ਕਰਾਂਨੀਆਂ ਨੂੰ ਤੁਹਾਡੀ ਇੱਕ ਇੱਕ ਜਾਨ ਨੂੰ ਯਸ਼ੂ ਦੇ ਲਹੂ ਚਿਚਿਪੋਨੀ ਤੁਸੀਂ ਜਿੱਥੇ ਜਾਓ ਪਰ ਭਾਵਸ਼ਾਲੀ ਹੋ ਔਰ ਇੱਕ ਗੱਲ ਹਮੇਸ਼ਾ ਯਾਦ ਰੱਖਣਾ ਕਿ ਪਰਮੇਸ਼ਰ ਨੇ ਸਾਨੂੰ ਇੱਕ ਕੰਮ ਸੌਂਪਿਆ ਉਹਦੇ ਰਾਜੇ ਨੂੰ ਵਧਾਉਣ ਦਾ ਉਹਦੇ ਕੰਮਾਂ ਨੂੰ ਕਰਨ ਦਾ ਰੂਹਾਂ ਨੂੰ ਜਿੱਤਣ ਦਾ ਔਰ ਪਰਮੇਸ਼ਰ ਨੇ ਕਿਹਾ ਕਿ ਜਾਓ ਜਾਤੀ ਜਾਤੀ ਨੂੰ ਜਾ ਕੇ ਮੇਰੇ ਨਾਮ ਦੇ ਵਿੱਚ ਸੁਸਮਾਚਾਰ ਸੁਣਾਓ ਬਾਪ ਬੇਟਾ ਰੂਪਾਕ ਦੇ ਨਾਮ ਦੇ ਵਿੱਚ ਬੈਪਟਾਈਜ਼ ਕਰੋ ਮੇਰੇ ਬਚਨਾਂ ਤੇ ਪਰਤੀਤ ਕਰਨੀ ਸਿਖਾਓ ਇਹ ਤੁਹਾਡਾ ਕੰਮ ਹੈ ਔਰ ਸ਼ੁਰੂ ਕਰੋ ਇਸ ਕੰਮਾਂ ਨੂੰ ਪਰਮੇਸ਼ਰ ਦੇ ਨਾਮ ਨੂੰ ਜਲਾਲ ਦੇਣਾ ਔਰ ਬਹੁਤਿਆਂ ਰੂਹਾਂ ਨੂੰ ਪਰਮੇਸ਼ਰ ਦੇ ਕਰ ਦੇ ਵਿੱਚ ਲੈ ਕੇ ਆਓ ਉਹਦੀ ਹਜ਼ੂਰੀ ਵਿੱਚ ਲੈ ਕੇ ਆਓ ਸੱਚ ਨੂੰ ਦੱਸੋ ਤਾਂਕਿ ਸੱਚ ਉਹਨਾਂ ਨੂੰ ਆਜ਼ਾਦ ਕਰੇ ਔਰ ਪਰਮੇਸ਼ਰ ਤੁਹਾਡੀਆਂ ਜ਼ਿੰਦਗੀਆਂ ਨੂੰ ਸੇਵ ਨਹੀਂ ਛੱਡਣ ਵਾਲਾ ਹallelujah ਸੋ ਇਸੇ ਤਰ੍ਹਾਂ ਬlesed ਰਹੋ ਪਰਮੇਸ਼ਵਰ ਦੀ ਪ੍ਰੈਜ਼ੈਂਸ ਨਾਲ ਜੁੜੇ ਰਹਿਣਾ ਪ੍ਰਾਰਥਨਾ ਦੇ ਨਾਲ ਜੁੜੇ ਕਰੋ ਔਰ ਬਹੁਤਿਆਂ ਵਿੱਚ ਇਨ੍ਹਾਂ ਪ੍ਰਾਰਥਨਾਵਾਂ ਨੂੰ ਲੈ ਕੇ ਜਾਓ ਬਹੁਤਿਆਂ ਦੇ ਨੂੰ ਇਹ ਪ੍ਰਾਰਥਨਾ ਦੇ ਦੁਆਰਾ ਇੱਕ ਬਰਕਤ ਦਾ